ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਸਹੁਰੇ ਬੈਠੇ ਹੱਕ ਨਾਲ ਜੀ ਸਹੇਲੀਓ, ਪੇਕੇ ਵਿਆਹੀ ਨੂੰ ਕਿਸੇ ਨੇ ਨੀ ਜਰਨਾ। ਸਹੁਰੇ ਬੈਠੇ ਹੱਕ ਨਾਲ ਜੀ ਸਹੇਲੀਓ, ਪੇਕੇ ਵਿਆਹੀ ਨੂੰ ਕਿਸੇ ਨੇ ਨੀ ਜਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਜਦ ਕਰਵਾ ਚੌਥ ਆਊ ਸਹੇਲੀਓ, ਸਰਗੀ ਸੱਸ ਨੇ ਹੀ ਖਵਾਉਣੀ। ਜਦ ਕਰਵਾ ਚੌਥ ਆਊ ਸਹੇਲੀਓ, ਸਰਗੀ ਸੱਸ ਨੇ ਹੀ ਖਵਾਉਣੀ। ਉੱਥੇ ਕੰਮ ਆਉਣਾ ਸੱਸੀ ਨੇ ਸਹੇਲੀਓ, ਉੱਥੇ ਬੇਬੇ ਕੰਮ ਨਹੀਂ ਆਉਣੀ। ਉੱਥੇ ਕੰਮ ਆਉਣਾ ਸੱਸੀ ਨੇ ਸਹੇਲੀਓ, ਉੱਥੇ ਬੇਬੇ ਕੰਮ ਨਹੀਂ ਆਉਣੀ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਜਦ ਰੱਖੜੀ ਆਊਗੀ ਸਹੇਲੀਓ, ਨਣਦ ਨੇ ਭੱਜੀ ਭੱਜੀ ਨੇ ਆਉਣਾ। ਜਦ ਰੱਖੜੀ ਆਊਗੀ ਸਹੇਲੀਓ, ਨਣਦ ਨੇ ਭੱਜੀ ਭੱਜੀ ਨੇ ਆਉਣਾ। ਨਣਦਾਂ ਰਿਸ਼ਤੇਦਾਰਨੀਆਂ ਸਹੇਲੀਓ, ਇੱਥੇ ਭੈਣ ਕੰਮ ਨਹੀਂ ਆਉਣਾ। ਨਣਦਾਂ ਰਿਸ਼ਤੇਦਾਰਨੀਆਂ ਸਹੇਲੀਓ, ਇੱਥੇ ਭੈਣ ਨੇ ਕੰਮ ਨਹੀਂ ਆਉਣਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਜਦ ਬੈਠ ਤਰਿੰਜਣਾਂ 'ਚ ਚਰਖਾ ਡਾਹੇ ਨਾਲ ਜਠਾਣੀ, ਫੇਰ ਜਿੱਦ ਜਿੱਦ ਕੱਤੇਂਗੀ ਸਹੇਲੀਓ, ਉਥੇ ਭਾਬੋ ਕੰਮ ਨਹੀਂ ਆਉਣੀ। ਜਦ ਬੈਠ ਤਰਿੰਜਣਾ 'ਚ ਚਰਖਾ ਡਾਹੇ ਨਾਲ ਜਠਾਣੀ, ਫੇਰ ਜਿੱਦ ਜਿੱਦ ਕੱਤੇਂਗੀ ਸਹੇਲੀਓ, ਉਥੇ ਭਾਬੋ ਕੰਮ ਨਹੀਂ ਆਉਣੀ। ਕਿਤੇ ਮਨ ਜਾ ਦੁਖੀ ਹੋਵੇ ਸਹੇਲੀਓ, ਅੱਡਾ ਦਿਓਰ ਦੇ ਨਾਲ ਲਾਉਣਾ। ਕਿਤੇ ਮਨ ਜਾ ਦੁਖੀ ਹੋਵੇ ਸਹੇਲੀਓ, ਅੱਡਾ ਦਿਓਰ ਦੇ ਨਾਲ ਲਾਉਣਾ। ਪੇਕੀ ਮਾਂ ਜਾਇਆਂ ਨਾਲ ਸਹੇਲੀਓ, ਤੇਥੋਂ ਲੜਿਆ ਵੀ ਨਾ ਜਾਣਾ। ਪੇਕੀ ਮਾਂ ਜਾਇਆਂ ਨਾਲ ਸਹੇਲੀਓ, ਤੇਥੋਂ ਲੜਿਆ ਵੀ ਨਹੀਂ ਜਾਣਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨਹੀਂ ਸਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨਹੀਂ ਸਰਨਾ। ਜਦ ਲੋਹੜੀ ਆਊਗੀ ਸਹੇਲੀਓ, ਪਿੰਨੀਆਂ ਲਈ ਚੌਲ ਜੇਠ ਨੇ ਲਿਆਉਣੇ। ਜਦ ਲੋਹੜੀ ਆਊਗੀ ਸਹੇਲੀਓ, ਪਿੰਨੀਆਂ ਲਈ ਚੌਲ ਜੇਠ ਨੇ ਲਿਆਉਣੇ। ਉਡੀਕੇਂਗੀ ਸੰਧਾਰੇ ਨੂੰ ਸਹੇਲੀਓ, ਪੇਕੇ ਟੈਮ ਨਾਲ ਨਹੀਂ ਆਉਣੇ। ਉਡੀਕੇਂਗੀ ਸੰਧਾਰੇ ਨੂੰ ਸਹੇਲੀਓ, ਪੇਕੇ ਟੈਮ ਨਾਲ ਨਹੀਂ ਆਉਣੇ। ਜਦ ਸਖੀਆਂ ਦੀ ਯਾਦ ਆਊ ਸਹੇਲੀਏ, ਨਾਲ ਦਰਾਣੀ ਦੇ ਖੇਡੀ। ਜਦ ਸਖੀਆਂ ਦੀ ਯਾਦ ਆਊ ਸਹੇਲੀਏ, ਨਾਲ ਦਰਾਣੀ ਦੇ ਖੇਡੀ। ਪੇਕੇ ਵਿਛੜ ਗਏ ਸਹੇਲੀਏ, ਹੁਣ ਸਹੇਲੀ ਕੰਮ ਨੀ ਆਉਣੀ। ਪੇਕੇ ਵਿਛੜ ਗਏ ਸਹੇਲੀਏ, ਹੁਣ ਸਹੇਲੀ ਕੰਮ ਨੀ ਆਉਣੀ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨਹੀਂ ਸਰਨਾ। ਸਹੁਰੇ ਨਾ ਵਿਗਾੜਿਓ ਨੀ।
ਸਹੇਲੀਓ, ਕੱਲੇ ਪੇਕਿਆਂ ਨਾਲ ਨਹੀਂ ਸਰਨਾ। ਧੰਨ ਜਿਗਰਾ ਸੱਸਾਂ ਦਾ ਸਹੇਲੀਓ, ਪੁੱਤ ਵੀ ਦਿੰਦੀਆਂ ਤੇ ਘਰ ਵੀ। ਧੰਨ ਜਿਗਰਾ ਸੱਸਾਂ ਦਾ ਸਹੇਲੀਓ, ਪੁੱਤ ਵੀ ਦਿੰਦੀਆਂ ਤੇ ਘਰ ਵੀ। ਮਾਵਾਂ ਪਾਲ ਪੋਸ ਕੇ ਨੀ ਸਹੇਲੀਓ, ਤੱਕ ਦਿੰਦੀਆਂ ਬੇਗਾਨੇ ਘਰ ਨੀ। ਮਾਵਾਂ ਪਾਲ ਪੋਸ ਕੇ ਨੀ ਸਹੇਲੀਓ, ਤੱਕ ਦਿੰਦੀਆਂ ਬਗਾਨੇ ਘਰ ਨੀ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨਹੀਂ ਸਰਨਾ। ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਕੱਲੇ ਪੇਕਿਆਂ ਨਾਲ ਨੀ ਸਰਨਾ। ਸਹੁਰਾ ਧਰਮੀ ਬਾਬਲ ਨੀ।